ਕੋਈ ਵੀ ਇੱਕ ਵੀ ਵਿੱਚੋਂ ਰੱਖ ਲਿਆ ਨਾ, ਕੁੰਡੀ ਲੱਗ ਗਈ ਇੱਕ ਵੀ।
ਇੱਕ ਰੁਪਈਆ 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 ਵੀ
ਨਹੀਂ ਨਹੀਂ, ਇੱਕ ਵੀ ਰੁਪਈਏ ਨੂੰ ਕੁੰਡੀ ਲੱਗ ਗਈ ਤਾਂ ਤੈਨੂੰ ਅਸੀਂ ਫੜ ਲੈਣਾ, ਸਾਨੂੰ ਪਤਾ ਲੱਗ ਜਾਣਾ ਹੀ।
ਦੁਕਾਨ ਤੋਂ ਬਿੱਲ ਬਿੱਲ ਨਾਲ ਬਣਾ ਕੇ।
ਛੱਲੀ ਉਹਦੀ ਸ਼ਕਲ ਵੇਖਿਓ ਤੇ ਇੱਧਰ ਵੇਖਿਓ ਵੀਰ ਦੀ, ਸੇਮ ਹੀ।
ਸੇਮ
ਉਹ ਤੁਹਾਡੇ ਕੋਲ ਕੁੱਤਾ ਨਹੀਂ।
ਕਦੇ ਓਏ ਪਿਛਲੇ ਪਿਛਲੇ ਜਨਮ 'ਚ ਕਿਤੇ ਰ- ਕੋਈ ਹੈਗਾ ਤੇ ਨਹੀਂ ਇਹਨਾਂ ਮਤਲਬ ਲਿੰਕ ਲਿੰਕ ਓਏ ਲਿੰਕ
ਨਹੀਂ, ਪੂਰਬ ਵਿੱਚ ਨਹੀਂ ਕਿਤੇ ਦਾ
ਮੇਰੇ ਮੇਰੇ ਖਿਆਲ ਨਾਲ ਫੋਨ ਤੇਰਾ ਕਰਦਾ ਥੱਲੇ, ਫਿਰ ਇਹਦੇ ਕਰਦਾ ਥੱਲੇ
ਮਾੜਾ ਮੋਟਾ ਹੋਊ। ਉਹ ਇੱਧਰ ਆ ਤੂੰ, ਹੁਣ ਨੀ ਮੀਂਹ ਆਉਣ ਡਿਆ।
ਪੈ ਗਿਆ ਗੱਬਰ ਗੋ, ਹੁਣ ਜਾਇਆ ਮੀਂਹ ਤੋਂ ਬਗੈਰ ਨਹੀਂ ਜਾਣ ਡਿਆ। ਤੈਨੂੰ ਨਹੀਂ ਪਤਾ ਗੱਡੀ 'ਚ ਹੂਟਰ ਤੇ ਅੱਗੇ ਲੱਗਾ। ਕੋਈ ਮੈਨੂੰ ਕਰਾ ਕੇ ਦੋ।
ਤੂੰ ਕਰਾ ਕੇ ਦੇ।
ਫੜਿਆ ਤੇ ਮੈਂ ਤੁਹਾਨੂੰ ਉੱਤੇ ਆਣ ਕੇ ਬਰਗਰ ਖਾਣ ਡੇ।
ਤੂੰ ਤੇ ਆਪ ਜਾਣਿਆ ਵਾ।
ਮੈਂ ਪਛਾਣ ਲਿਆ ਮੈਂ ਵੀਡੀਓ।
ਪਛਾਣ ਲਿਆ।
ਹੋ ਜਾਂਦੇ ਹੋ ਜਾਂਦੇ।
ਓਏ ਓ ਗਈ ਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਲੋ ਵੀ ਮਿੱਤਰੋ, ਬਾਕੀ ਤੁਸੀਂ ਸੁਣਾਓ ਕਿੱਦਾਂ ਤੁਹਾਡੇ ਸਿਹਤਾਂ ਠੀਕ ਆ ਸਾਰੇ ਕਾਇਮ ਜੇ? ਵਲੌਗ ਕਿੱਦਾਂ ਵਾ ਚੱਲਣ ਡੇ ਪੂਰੇ? ਅਸੀਂ ਸਾਡੇ ਵੱਲੋਂ ਤੇ ਭਰਾ ਰੋਜ਼ ਦਾ ਮਤਲਬ ਡੇਲੀ ਵਲੌਗ ਪੈਣ ਡਿਆ ਜੇ, ਪੂਰਾ ਚਿੱਲ ਕਰੀਦਾ। ਸੋ ਅੱਜ ਵੀ ਚਿੱਲ ਹੀ ਹੋਣ ਡਿਆ ਵਾ। ਸੋ ਬਾਕੀ ਇਸ ਵਕਤ ਭਰਾ ਤੁਹਾਡਾ ਬੈਠਾ ਬਸ ਲੰਮੇ ਪਿਆ, ਚਾਹ ਚੂ ਹੁਣੇ ਪੀ ਕੇ ਹਟੇ ਜੇ। ਬਾਹੂਬਲੀ ਵੇਖਣਾ ਜੇ?
ਮਾਮਾ ਦੋਵੇਂ ਡਾਤੇ ਹੀ ਮੈਂ।
ਜੀ ਖੇਡ ਗਿਆ।
ਬਾ- ਬਾਹੂਬਲੀ ਪਬਜੀ ਖੇਡਣ ਡਿਆ ਜੇ।
ਲੈ ਹੱਥ ਆਪਣੀ ਹੱਥ।
ਨਹੀਂ ਨਹੀਂ, ਬਾਹੂ
ਮਾਮਾ ਤਿੰਨੇ ਡਾਤੇ ਮੈਂ ਬੱਲੇ ਇੱਕ ਵੀ ਥ੍ਰੀ।
ਗਾਇਜ਼ ਵੇਖ ਲਓ, ਬਾਹੂ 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 ਪਬਜੀ ਖੇਡਣ ਡਿਆ ਜੇ ਅੱਜ ਬਾਹੂ।
ਗਾਇਸ, ਇਹ ਨਾ ਆਪਣਾ ਦਿਮਾਗ ਖਰਾਬ ਕੀਤਾ, ਮੈਨੂੰ ਆਂਦਾ ਤੂੰ ਹੀ ਕਰ, ਤੂੰ ਹੀ ਦਿਮਾਗ ਖਰਾਬ ਕਰ।
ਓਈ ਜਾਂਦਾ ਈ। ਓ ਨਹੀਂ, ਓਏ ਓਏ ਓਏ, ਓਈ ਜਾਂਦਾ ਈ।
ਹੂੰ ਓਏ ਆਂਦੇ
ਹੋ ਹੀ ਜਾਂਦੇ। ਆਪਣਾ ਦਿਮਾਗ ਖਰਾਬ ਕੀਤਾ ਤੇ ਮੈਨੂੰ ਕਹਿੰਦਾ ਤੂੰ ਹੀ
ਉਹ
ਓਏ।
ਕਰ।
ਤੇਰੀ
ਬਾਕੀ ਮਿੱਤਰਾ ਲੈ ਫੜ, ਭੁੱਜ ਗਿਆ ਲਾਇਆ ਦੋਵਾਂ ਦਾ। ਮਿੱਤਰੋ ਦੋ ਰੁਪਈਏ ਦੇ ਦੇ ਲੱਗੇ ਸਾਨੂੰ, ਫੜ ਲੈ ਆਏਗਾ
ਲੈ ਆਉਣੇ
ਜਾਂ ਖਾਣ ਪੀਣ ਨੂੰ ਕੁਛ ਲੈ ਆ। ਚਾਹ ਦੇ ਮਾਮਾ ਹੁਣ ਆਪਾਂ ਪੀ ਲਈ ਆ ਤੇ ਭੁੱਖ ਜੀ ਲੱਗਣ ਦੀ, ਫੇਰ ਲੈ ਆ ਕੁਛ ਨਾ ਕੁਛ ਚੀਜ਼, ਕੋਈ ਘੈਂਟ ਜੀ ਲੈ ਕੇ ਆਈ ਚੰਗਾ।
ਦੇ ਲਿਆ ਬਰਗਰ ਉੱਠ ਲਿਆ ਬੜਾ
ਹੈਂ ਕੀ ਦੇਵਾਂ? ਮੋਟਰਸਾਈਕਲ? ਮੋਟਰਸਾਈਕਲ ਦੀ ਚਾਬੀ ਵੇਖ ਵਿੱਚ ਤੇ ਨਹੀਂ ਲੱਗੀ? ਵੇਖ ਕਰ, ਸ਼ਾਇਦ ਮੇਰੇ ਖਿਆਲ ਨਾਲ ਵਿੱਚੇ ਲੱਗੀ ਓ।
ਆਈ ਜਾਂਦੇ ਜਿੱਤ ਗਈ।
ਵੇਖ ਕਰ, ਹਾਵੇ ਲੱਗਾ ਸਾਹਮਣੇ ਨਹੀਂ ਆ।
ਉਹ ਸੋਨੂ ਰੁਪਈਆ ਨਾ ਮਾਰ ਲਈ, ਇੱਕ ਵੀ ਇੱਕ ਰੁਪਈਆ ਮਰ ਗਿਆ ਨਾ
ਚੱਲ ਇੱਕ ਮਿੰਟ ਮੈਂ ਲੈ ਕੇ ਆਉਣਾ। ਇਹਨੂੰ ਦੱਸ ਦੇ ਜੇ ਇੱਕ ਰੁਪਈਆ ਵੀ ਵਿੱਚ ਘੁੱਟਿਆ ਨਾ, ਇਹ ਘੁੱਟਦਾ ਹੁੰਦਾ ਹੀ ਪੈਸੇ।
ਤੇ ਕੀ ਠੋਕ ਦੇ।
ਕਿਤੇ ਨਹੀਂ ਜਾਂਦੇ ਫਿਰ।
ਜੇ ਕਿਤੇ ਪੈਸਾ ਕੋਈ ਵੀ ਇੱਕ ਵੀ ਵਿੱਚੋਂ ਰੱਖ ਲਿਆ ਨਾ, ਕੁੰਡੀ ਲੱਗ ਗਈ ਇੱਕ ਵੀ।
ਇੱਕ ਰੁਪਈਆ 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 ਵੀ
ਨਹੀਂ ਨਹੀਂ, ਇੱਕ ਵੀ ਰੁਪਈਏ ਨੂੰ ਕੁੰਡੀ ਲੱਗ ਗਈ ਤਾਂ ਤੈਨੂੰ ਅਸੀਂ ਫੜ ਲੈਣਾ, ਸਾਨੂੰ ਪਤਾ ਲੱਗ ਜਾਣਾ ਹੀ।
ਦੁਕਾਨ ਤੋਂ ਬਿੱਲ ਬਿੱਲ ਨਾਲ ਬਣਾ ਕੇ ਲੈ ਗਿਆ ਬਿੱਲ।
ਬਿੱਲ ਦਵਾਂ ਤੈਨੂੰ?
ਦੁਕਾਨ ਤੋਂ ਬਿੱਲ ਨਾਲ ਲੈ ਕੇ ਆਉਣਾ ਹੀ ਆ ਸਮਾਨ ਦਾ।
ਬਿੱਲ ਮੰਗ ਰਿਹਾ ਗਾਇਸ, ਵੇਖੋ
ਜਿਹੜਾ ਜਿਹੜਾ ਤੈਨੂੰ ਸਮਾਨ ਕਿਹਾ ਨਾ ਤੇ ਉਹਦਾ ਨਾਲ ਬਿੱਲ ਆਉਣਾ ਚਾਹੀਦਾ ਜੀ। ਉਹ ਦੁਕਾਨ ਤੋਂ ਪੱਕਾ, ਦੁਕਾਨਦਾਰ ਨੂੰ ਕਹਿਣਾ ਪੱਕਾ ਬਿੱਲ ਦੇ ਸਾਨੂੰ।
ਚੀਜ਼ਾਂ ਦੇ ਰੇਟ ਲਿਖਿਆ ਹੁੰਦਾ, ਪੜ੍ਹਦੇ ਨਹੀਂ।
ਹੈਂ ਓਏ, ਇਹ ਨਹੀਂ ਗੱਲ, ਸਾਨੂੰ ਪੱਕਾ ਬਿੱਲ ਚਾਹੀਦਾ, ਸਾਨੂੰ ਪੱਕਾ ਬਿੱਲ ਚਾਹੀਦਾ।
ਐਵੇਂ ਪੱਕਾ ਬਿੱਲ ਦਾ ਸਾਨੂੰ ਲਿਖਣ ਖੋਲਣਾ ਨਹੀਂ।
ਨਾ ਲਿਆਂਦਾ ਨਾ ਫਿਰ ਵੇਖੀ, ਭਾਵੇਂ ਪਰਚੀ ਤੇ ਲਿਖਾ ਕੇ ਰਾਈਟ।
ਆਵੇ ਬਿੱਲ ਗਾਇਸ, ਬਿੱਲ ਆਹ ਬਿੱਲ ਦੇਣਾ ਇਹਨੂੰ। ਵੇਖੋ ਥੱਲੇ ਵਿਖਾ ਬਿੱਲ ਇਹਨੂੰ ਜਿਹੜਾ ਦੇਣਾ, ਬਿੱਲ ਵਿਖਾ ਨਾ ਇਹਨੂੰ ਥੱਲੇ ਕਰ, ਆਹ ਬਿੱਲ ਦੇਣਾ ਇਹਨੂੰ, ਇਹਨੂੰ
ਚੱਲ ਜੇ ਮਸ਼ੀਨ
ਮੈਂ ਇੱਧਰ ਮੇਰੇ ਕੋਲ ਨੰਬਰ ਮੇਰੇ ਕੋਲ ਵੱਡਾ ਹੀ ਹੋ, ਸਿਰ ਤੇ ਪੂਰਾ ਹੋਣਾ ਹੀ ਹੋ।
ਬਿੱਲ ਮੰਗਦਾ ਜੇ। ਹਾਂ ਤੇ ਮੈਂ ਵੱਡਾ ਲੈ ਆਊਂ, ਮੈਂ ਗਿਆਰਾਂ ਨੰਬਰ ਲੈ ਆਊਂ, ਮੈਂ ਗਿਆਰਾਂ ਨੰਬਰ ਲੈ ਆਊਂ।
ਗਿਆਰਾਂ ਦਿਨ ਪਹਿਲੇ ਦੰਦ ਵੇ ਪਹਿਲਾਂ ਆਪਣੇ
ਕਾਲੂ।
ਆਂਦਾ ਨਾ ਭਾਈ, ਗੱਲ ਸੁਣ ਭਲਾ ਕੀ ਕਰ, ਜੇ ਤੈਨੂੰ ਨਾ ਨਾ ਬਿੱਲ ਦਊਗਾ ਉਹ, ਨਾ ਮਸ਼ੀਨ ਹੋ ਗਈ ਉਹ ਕੋ ਪ੍ਰਿੰਟ ਵਾਲੀ, ਤੇ ਤੂੰ ਏਦਾਂ ਕਰੀ, ਉਹਨੂੰ ਕਹ ਲਿਖ ਕੇ ਦੇ ਦੇ, ਮਤਲਬ ਪਰਚੀ ਲਿਖ ਦੇ, ਪਰਚੀ ਤੇ ਲਿਖਾ ਕੇ ਲਿਆਉਣਾ ਜਿਹੜਾ ਜਿਹੜਾ ਸਮਾਨ ਲਿਆ।
ਹਾਂ ਹਾਂ
ਭਰਾਵਾ ਸੱਚੀ ਲਿਖਾ ਕੇ ਲਿਆਉਣਾ ਹੀ ਉਹ। ਤੇ ਜੇ ਜੇ ਉਹ ਵੀਰ ਨਾਲ ਸ਼ਾਮਾਂ ਨੂੰ ਉਹ ਕੋਲ ਲਿਖਾ ਕੇ ਵੇਖਣਾ ਇੱਕ ਵਾਰ ਫੇਰ ਓਏ, ਜੇ ਉਹਦੀ ਰਾਈਟਿੰਗ ਨਾ ਮੈਚ ਕੀਤੀ ਆਪਣੇ ਕੋਲੋਂ ਲਿਖਿਆ।
ਆਪੇ ਫਿਰ ਵੇਖੀ ਬਹੁਤ ਤੇਰੀ ਖੁੱਤੀ ਪੈਂਦੀ।
ਇਹ ਮੇਰੀ ਗੱਲ ਸੁਣ ਲਾ, ਐਨੇ ਤੈਨੂੰ ਮਾਮਾ ਪੈਸੇ ਦੇ ਤੇ ਸਾਨੂੰ ਕੋਈ ਤੇ ਸਬੂਤ ਚਾਹੀਦਾ ਨਾ।
ਚੰਗਾ
ਹਾਂ,
ਹੈਗੀ ਨਾ ਗੱਲ ਓਏ? ਜਾ ਭੱਜ ਜਾਣ, ਕਿੱਥੇ ਚਾਬੀ ਲਿਆ ਕੇ ਦੇਵਾਂ?
ਇੱਕ ਨੰਬਰ ਗੱਲ ਆ। ਚਲੋ, ਇੰਨੇ ਪੈਸੇ ਦੇ ਇਕੱਠੇ ਵੇਖੇ।
ਉਹ ਵੀ ਗੱਭਰੂ ਆ ਚੁੱਕਾ ਜੇ। ਕਿਉਂ ਵੀ ਗੱਭਰੂ ਆ?
ਪਰਚੀ ਕਿੱਥੇ ਆ?
ਮੈਂ
ਪਰਚੀ ਕਿੱਥੇ ਪਹਿਲਾਂ ਦੇ ਦੱਸ।
ਪਰਚੀ
ਪਰਚੀ ਕਿਹੜੀ ਦਵਾਂ ਤੈਨੂੰ? ਆ ਵੇਖ ਲਾ,
ਲੈ
ਚਪੇੜ ਮਾਰਨੀ ਤੂੰ ਘੋਲਾ ਭੋਲਾ ਕਰ ਗਿਆ।
ਜੁੱਤੀਆਂ ਨਾ ਖਾ ਲਈ।
ਦੋ ਰੁਪਏ ਕਿੱਥੇ ਵੜਾਏ ਤੈਨੂੰ?
ਉਹ ਪੈ ਪੈਸੇ ਦਾ।
ਨਾਲੇ ਸਾਰਿਆਂ ਲਈ ਸਪਰਾਈਟ ਹੀ ਲੈਂਦੀ ਓ, ਤੇ ਤੈਨੂੰ ਉਹ ਗਿਆ ਸੀ ਦੂਜੀ ਨਾਲ।
ਹਾਂ,
ਯਾਰ ਵੀ ਖੋਤਾ ਹੀ ਜੰਮਿਆ ਕਰਦਾ ਤੇ ਕੋਈ ਚੱਪੇੜ ਹੀ ਮਾਰੀ।
ਮੈਨੂੰ ਚਲਾਕੀ ਨਾ ਕਰੀ, ਮੈਂ ਤੈਨੂੰ ਦੱਸੀ ਜਾਂਦਾ ਏ।
ਚਲਾਕੀ ਨਾ ਕਰੀ ਜਾਂਦਾ। ਚਲੋ ਮਿੱਤਰੋ, ਆਹ ਕੀ ਕੋ ਲਿਆਂਦੇ ਕਿੱਦਾਂ ਸਮਾਨ?
ਦੁਕਾਨ ਤੋਂ
ਓਹੋ, ਤੈਨੂੰ ਸਪਰਾਈਟ ਗਿਆ, ਸਪਰਾਈਟ ਲੈ ਆਵੀਂ।
ਇਹ ਕੀ ਹੈ?
ਸਪਰਾਈਟ ਸਪਰਾਈਟ ਸੱਚ ਉਹ ਲਿਮਕਾ ਗਿਆ ਇਹ।
ਰਾਈਟ ਹੈਗੀ ਆ ਤੇਰਾ।
ਤੇਰੇ ਵਸੋਂ ਬਾਹਰ ਆ, ਵਸੋਂ ਬਾਹਰ ਆ, ਵਸੋਂ ਬਾਹਰ ਆ।
ਨਹੀਂ ਲਿਮਕਾ ਗਿਆ, ਖੋਲੀ ਮੜਾ ਆ। ਤੈਨੂੰ ਲਿਮਕਾ ਗਿਆ ਸੀ।
ਇਹ ਵੀ ਅੰਦਰ ਹੀ ਆਣਾ ਵਾ।
ਲੈ ਅੰਦਰ ਜਾਣ ਦੀ ਥੋੜੀ ਗੱਲ ਹੁੰਦੀ, ਗੱਲ ਤੇ ਚੀਜ਼ ਚੀਜ਼ ਹੀ ਇੱਥੇ ਰੱਖ ਓਏ। ਲੈ ਖਾਲੀ ਬੋਤਲ ਕਰਕੇ ਦੇਤੀ।
ਪੀ ਲਈ ਆ?
ਇੱਧਰ ਲਿਆ ਭਲਾ।
ਪੀ ਵੀ ਲਈ ਉਹ? ਅੱਛਾ ਯਾਰ, ਠੀਕ ਹੈ। ਮੈਂ ਕਿਹਾ ਪੀ ਲਈ ਇਹਨੇ, ਇਦਾਂ ਕਿੱਦਾਂ
ਪੀ ਲਈ ਇੱਥੇ। ਇਹ ਗਾੜੀ ਦੂਜਾ ਵਾ ਬਾਹੂ ਆ, ਇਹ ਗਾੜੀ ਤੇਰਾ ਛੋਟਾ ਭਰਾ ਵਾ। ਅੱਖਾਂ ਅੱਖਾਂ ਨਾਲ ਕੁਛ ਕਹਿ ਗਿਆ ਈ,
ਨਾ ਉਂਗਲੀ ਮਾਰ, ਨਾ ਉਂਗਲੀ ਮਾਰ, ਨਾ ਕਰ।
ਉਹ ਟੁੱਟ ਗਈ ਹੈ।
ਅੱਖਾਂ ਅੱਖਾਂ ਨਾਲ ਕੁਛ ਕਹਿ ਗਿਆ ਈ। ਓਏ ਆ ਬੂਹਾ ਢੋ ਦੇ ਯਾਰ ਬਾਹਰਲਾ ਮੜਾ ਜਿਹਾ, ਇਧਰ ਬੂਹਾ ਮਾਰੀ, ਇੱਧਰ ਹੀ ਖੜਾ ਭੁਜੀਆ।
ਤੂੰ ਕੌਣ ਆ?
ਆ ਜਾ।
ਉਹ ਲਓ। ਹੂੰ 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 ਹੂੰ
ਹਾਂ
ਹੂੰ
ਕਿੱਕੋ ਲਿਆਂਦਾ ਭੁਜੀਆ?
ਬੇ ਕੋ ਕਿਕੋ
ਇਹ ਉਹਦੀਆਂ ਨਹੀਂ ਸੇਵੀਆਂ ਬਿੰਦੇ ਕੋ
ਕਿਕੋ ਲੈ ਆਇਆ ਏ? ਮੁੰਡਾ ਕਿਹੜਾ?
ਅਦਰ ਅੱਡੇ ਵਾਲਾ, ਇਹ ਉਹਦੀਆਂ ਨੀ ਸੇਵੀਆਂ।
ਹੋਰ ਕਿਹਦੀਆਂ?
ਹੂੰ
ਅੱਟ ਦੀਆਂ।
ਉਹਦਾ ਸਵਾਦ ਹੀ ਹੋਰ ਹੁੰਦਾ ਭੁਜੀਆਂ ਦਾ।
ਇਹ ਬੜ ਕਿੱਥੋਂ ਲੈ ਕੇ ਆਇਆ ਕਰਕੇ ਜੀ?
ਹੈਂ
ਕਾਲ ਹੋ ਗਿਆ ਜਾਂ ਤੈਨੂੰ ਮੈਂ।
ਆਤਾ ਹੀ ਮਾਮਾ ਤੋਂ ਤਾਂ ਐ ਲਾਇਆ ਜਿੱਦਾਂ ਘੜਾ ਲਾਈਦਾ ਸਿਰ ਤੋਂ।
ਉਹ ਯਾਰ ਮੇਰਾ ਸਿਰ ਪੀੜ ਹੋ
ਹਾਂ ਚੱਲ ਲਿਓ।
ਸਿਰ ਸਿਰ ਆ ਠੀਕ ਆ।
ਆਹੋ, ਕਿਹੜਾ ਵਾ ਟਿਕ? ਅੱਛਾ,
ਸ਼ੈਂਪੂ ਲਿਆਂਦਾ ਬਈ ਕੁੱਤੇ ਲਵਾਉਣ ਲਈ, ਲਿਓ ਨੂੰ ਲਵਾਉਣ ਲਈ, ਲਿਓ।
ਇਹ ਸੁਣ ਸੁਣੋ, ਤੇਰੇ ਲਈ ਵੀ, ਤੇਰੇ
ਤੇ ਤੂੰ ਓਏ ਤੂੰ
ਮੈਂ ਨਹਾਉਣਾ
ਲਈ ਵੀ ਆ।
ਇਹਨੇ ਸ਼ੈਂਪੂ ਜੋ ਲਿਆਂਦਾ, ਇਹ ਆਪਣੇ ਵਾਲਾ ਵਰਤ ਲੈਂਦਾ ਸ਼ੈਂਪੂ।
ਆ, ਇਹ ਵੀ ਉਹ ਵਰਤਦਾ।
ਓਏ ਲੈ,
ਤੁਸੀਂ ਨਹੀਂ ਹੈਗੇ ਸ਼ੈਂਪੂ ਵਾਲੇ?
ਸਹੀ ਗੱਲ ਆ, ਇਹ ਨਹੀਂ ਸ਼ੈਂਪੂ ਵਾਲੇ ਹੈਗੇ।
ਹਾਂ, ਸ਼ੈਂਪੂ ਵਾਲੇ ਨਹੀਂ, ਇਹ ਦੂਜੇ ਹੀ ਆ, ਦੇਸੀ ਸਾਬਣ ਵਾਲੇ ਹੀ ਆ।
ਪਹਿਲਾਂ ਲੱਤ ਧੋ ਲਈ ਉਹਦਾ।
ਆਹੋ,
ਜਾਂ ਸਰਫ ਸੁਰਫ ਪਾ ਕੇ ਤੇ ਫੇਰ ਨਾ ਉਹ
ਸਰਫ ਸੁਰਫ ਪਾ ਕੇ ਤੈਨੂੰ
ਉਹਨੂੰ ਫੜ ਯਾਰ ਮਾੜਾ ਆ।
ਨਵਾ ਦੇ ਇਹਨੂੰ ਵੀ, ਨਵਾ ਦੇ ਨਾਲੇ।
ਪਾ ਦੇ, ਪਾ ਦੇ, ਪਾਣੀ ਪਾ ਦੇ।
ਭਾਈ ਲਾ ਦੇ ਭਾਈ। ਆ ਇੱਕ ਭਾਜਾ ਉਹ ਜਾ ਸਿਰ ਵੀ ਧਿਆਨ ਨਾਲ, ਕਿਤੇ ਕੰਨ 'ਚ ਵੜਨ ਦੇ ਪਏ, ਬਹੁਤ ਧਿਆਨ ਸੁਣ ਲੈਂਦਾ।
ਪਿੱਛੇ ਨਹੀਂ ਵਾਲ ਝਾੜਦਾ।
ਓਏ, ਇਹਨੂੰ ਚਿੱਚੜ ਚੁੱਚੜ ਤਾਂ ਨਹੀਂ ਕੋਈ ਲੱਗਾ ਹੈ?
ਨਾ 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 ਨਾ, ਮੈਂ ਧਿਆਨ ਰੱਖਦਾ ਰੋਜ਼ ਹੀ।
ਨਹੀਂ ਨਾ ਲੱਗਾ ਚਿੱਚੜ, ਫੇਰ ਠੀਕ ਆ। ਨਵਾ ਦੇ, ਨਵਾ ਦੇ। ਉਹ ਤੇਰੇ ਕਰੂਗਾ ਲੱਤ ਤੇ ਚਿੱਚੜ ਲੱਗਾ ਓਏ,
ਹਾਂ
ਤੇਰੀ ਲੱਤ ਤੇ ਚਿੱਚੜ ਲੱਗਾ ਈ। ਆਹ ਵੇਖ ਕਾਲਾ ਆ, ਵੇਖ ਜਿਹੜੀ ਨਿੱਕੀ ਜੀ ਲਾਲ ਜੀ ਜਿਹੜੀ ਹੁੰਦੀ ਹੈ।
ਚੰਗਾ
ਆਂਦਾ ਚੰਗਾ, ਵੇਖ ਲਾ, ਵੇਖਣ ਡਿਆ ਪਿਆ, ਇਹਨੂੰ ਪਤਾ ਮੇਰੇ ਚਿੱਚੜ ਲੱਗ ਸਕਦਾ ਹੈ।
ਗਰਾਈਂਡ ਦਾ ਸੀਨ ਕੁੱਤਾ ਉਹ ਡਿੱਗਣ ਦੇ, ਕੋਈ ਨਹੀਂ।
ਉਹ ਤੇਰੀ ਨੂੰ
ਤੈਨੂੰ ਦੱਸਿਆ ਨੀ, ਤੂੰ ਦੇਸੀ ਸਾਬਣ ਵਾਲਾ ਹੀ ਆ।
ਇਹ ਤੈਨੂੰ ਕਿਉਂ ਸਮਝਦਾ ਕਿਉਂ ਨਹੀਂ ਕੁਛ?
ਇਹਦੇ ਕੋਈ ਨਾ ਪੋਤਾ ਜੇ ਬੱਚਾ ਆ ਇਹ ਗੱਲਾਂ ਐ ਐ ਐ ਐ
ਹੂੰ ਨਿੱਕੇ ਨਿੱਕੇ ਕੁੱਤੇ ਨੂੰ ਆਉਂਦਾ ਨਜ਼ਾਰਾ ਆਉਂਦਾ, ਸਾਡੇ ਵਾਲੇ ਨਵਾਈਏ ਹੈ ਕਿਸੇ ਦਿਨ।
ਆ ਬਣਾਦਾ ਕਿ ਨਹੀਂ ਤੂੰ?
ਹੈਂ, ਕੀ ਆ ਨਾ?
ਕੁਛ ਨਹੀਂ।
ਕੀ ਵੇਨਾ ਹੈ? ਚੱਲ ਪੁੱਠਾ ਹੋਣ।
ਲੈ, ਏਦਾਂ ਪੁੱਠੇ ਹੋਣ ਡਿਆ ਵੇ ਕੁੱਤੇ, ਸਰ ਗਿਆ ਹਰ
ਉਹ ਸਾਲਾ ਉਹ ਕੁੱਤਾ ਸਿੱਧਾ ਹੀ ਰੱਖੀਦਾ
ਹੋ ਕਿਤਾਬ ਨਾਲ ਹੈ ਓਏ।
ਹੈਂ।
ਉਹ ਹੀ ਜਾਂਦਾ ਈ।
ਉਹਦਾ ਇੱਕ ਗੱਲ ਹੀ ਨਿਖਰ ਗਿਆ ਕੁੱਤਾ।
ਨਿਖਰ ਤੇ ਗਿਆ, ਨਿਕਲ ਨਿਕਲਿਆ ਹੀ ਹੁੰਦਾ ਮਗਰੋਂ, ਲੱਤ ਫੜੀ ਹੈ ਨਾ ਇਹਦੇ।
ਹਾਂ, ਉਹ ਨਹੀਂ ਫੇਰ ਵੀ, ਉਹ ਫੇਰ ਵੀ ਠੀਕ ਹੀ, ਉਹ ਫੇਰ ਵੀ ਠੀਕ ਲੱਗਣਾ, ਨਹੀਂ ਤੇ ਜ਼ਿਆਦੇ ਕਈ ਜ਼ਿਆਦੇ ਪਤਲੇ ਜਿਹੇ ਹੋ ਜਾਂਦੇ ਹੁੰਦੇ ਆ ਹਨਾ।
ਨਹੀਂ ਪਰ ਠੀਕ ਆ, ਤਗੜਾ ਆ, ਮਾੜਾ ਨਹੀਂ ਆ, ਫਿਰ ਵੀ ਠੀਕ ਆ।
ਨਹਾ ਨੂਗੇ ਐਨੂੰ ਕਰਾ ਮੂੰਹ, ਐਨੂੰ ਕਰਾ ਇਹਦਾ ਮੜਾਇਆ।
ਕੋਈ ਨਹੀਂ, ਮੂੰਹ ਇਹਨੂੰ ਹੋਈ ਜਾਣਾ ਜਦੋਂ ਨਹਾ ਲਿਆ।
ਆਈ ਜਾਂਦਾ ਈ।
ਵੇਲਾ ਸੋਨੂ ਤੇਰੇ ਵਰਗਾ ਹੋ ਗਿਆ ਪੂਰਾ।
ਚੱਲ ਦਿਓ।
ਵੇਖਿਓ ਗਾਈਜ਼ ਮਾੜਾ ਜਿਹਾ ਆ ਵੇਖਿਓ ਲੀਓ ਦੀ ਸ਼ਕਲ ਵੇਖਿਓ ਤੇ ਇੱਧਰ ਵੇਖਿਓ ਵੀਰ ਦੀ, ਸੇਮ ਹੀ।
ਉਹ
ਸੇਮ ਤੇ ਫੜੋ ਫੜੋ।
ਕਦੇ ਓਏ ਪਿਛਲੇ ਪਿਛਲੇ ਜਨਮ 'ਚ ਕਿਤੇ ਰ- ਕੋਈ ਹੈਗਾ ਤੇ ਨਹੀਂ ਇਹਨਾਂ ਮਤਲਬ ਲਿੰਕ
ਤੁਹਾਡੇ ਕੋਲ ਕੁੱਤਾ ਨਹੀਂ।
ਲਿਓ
ਲਿੰਕ ਓਏ ਲਿੰਕ
ਨਹੀਂ ਪੂਰਵ ਇਤਨੀ ਕਿਤੇ ਦਾ।
ਨਹੀਂ ਨਹੀਂ ਓਏ ਆ ਵੇਲਾ ਆਉਂਦਾ ਮੈਂ ਨਾ ਓਏ ਤੇਰੇ ਨਾਲ ਲਿੰਕ ਹੋਣਾ ਪਿਛਲੇ ਜਨਮ ਦਾ ਕੋਈ ਇਹਨਾਂ ਹੈਗੀ ਨਾ ਗੱਲ।
ਓਏ ਉਹ ਫੜੀ ਇਹਨੂੰ, ਫੜੀ, ਚੱਲ ਲਿਓ। ਉਹ ਫੜੀ ਇਹਨੂੰ। ਇੱਧਰ ਮਰ ਜਾ, ਚੱਲ ਲਿਓ ਚੱਲ।
ਫੜ ਫੜ ਲਾ ਇਹਨੂੰ, ਉਹ ਫੜ ਲਾ ਨੇ ਤਾਂ ਭੱਜ ਜਾਣਾ ਹੀ। ਲਿਓ ਉਹ ਚੱਲ।
ਲਿਓ
ਕੀ ਨਹੀਂ ਕਰਨੀ, ਅਸੀਂ ਭੱਜਦੇ ਨਹੀਂ ਹੁੰਦੇ ਕਿਸੇ ਵੀ ਸਿਚੁਏਸ਼ਨ ਚੋਂ।
ਸੁਣਾ।
ਕਹਿੰਦਾ ਮੀਂਹ ਆਉਣ ਡਿਆ ਭੱਜਣਾ, ਮੈਂ ਕਿਹਾ ਭੱਜਣਾ ਨਹੀਂ, ਤੁਰ ਕੇ ਜਾਣਾ ਵਾ।
ਆਹਾ, ਮੈਂ ਨਾ ਤੂੰ ਤੇ ਭੱਜਦਾ ਨਹੀਂ ਤੇ
ਅਸੀਂ ਕਿਸੇ ਸਿਚੁਏਸ਼ਨ ਤੋਂ ਭੱਜਦੇ ਨਹੀਂ ਹੁੰਦੇ। ਹਾਂ, ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਹੈਂਡਲ ਕਰਨਾ ਵਾ।
ਤੇ ਜੇ ਫੋਨ ਗਿੱਲਾ ਹੋ ਗਿਆ?
ਹੁਣ ਉਹ ਮਾੜਾ ਮੋਟਾ ਵਾਟਰ ਰੈਜ਼ਿਸਟੈਂਟ ਹੈ ਪਰ ਵਾਟਰ ਪ੍ਰੂਫ ਨਹੀਂਗਾ, ਕੰਪਨੀ ਗਾਰੰਟੀ ਨਹੀਂ ਲੈਂਦੀ ਇਹ।
ਸੁਣਾ। ਤੇ ਪਰ ਇਹ ਗਿੱਲਾ ਹੈ ਨਾ ਮੇਰੇ ਮੇਰੇ ਖਿਆਲ ਨਾਲ ਫੋਨ ਤੇਰਾ।
ਮਾੜਾ ਮੋਟਾ ਹੋਊ।
ਕਰਦਾ ਥੱਲੇ ਫਿਰ ਇਹਦੇ ਕਰਦਾ ਥੱਲੇ।
ਉਹ ਇੱਧਰ ਆ ਤੂੰ, ਹੁਣ ਨੀ ਮੀਂਹ ਆਉਣ ਡਿਆ, ਇੱਧਰ ਧਿਆਨ ਰੱਖਣਾ, ਮੂੰਹ ਤੁਰ ਕੇ ਜਾਣ ਵਾਲੇ ਪਾਸੇ ਤੂੰ ਟਾਈਮ ਪਾਸ ਕਰਨਾ ਉੱਥੇ ਖਲੋ ਕੇ। ਗਿਆਨ ਰਲ ਨਹੀਂ ਡਿਆ ਤੇਰੇ।
ਰਲਦੇ ਭਰਾ, ਸਾਡੇ ਬਿਆਨ ਤੇ ਰਲਦੇ, ਤੇਰੇ ਨਹੀਂ ਰਲਦੇ।
ਤੇਰੇ ਨਾਲ ਦੇ, ਤੇਰੇ ਨਾਲ ਦੇ।
ਇੱਥੇ ਖਲੋਰਾ ਘੜੀ ਮੈਂ ਨਾ।
ਚੱਲ।
ਲੈ ਵੀ ਮੀਂਹ ਦੇ ਵਿੱਚ ਆਪਾਂ ਘਰੇ ਜਾਣ ਡੇ ਹਾਂ ਤੇ ਮਿੱਤਰ ਹੋਣੀ ਕਹਿੰਦਾ ਵੀ ਮੀਂਹ ਤੋਂ ਬਗੈਰ ਤੇ ਕਦੇ ਜਾਇਆ ਹੀ ਨਹੀਂ ਜਾਣਾ, ਤੇ ਉਹ ਚੱਕਰ ਪੈ ਗਿਆ ਗੱਬਰ ਗੋ। ਹੁਣ ਜਾਇਆ ਮੀਂਹ ਤੋਂ ਬਗੈਰ ਨਹੀਂ ਜਾਣ ਡਿਆ ਤੇ ਆਪਾਂ ਗੱਡੀ ਕੱਢ ਲਈ ਆ ਤੇ ਤੁਰ ਪਏ ਆਪਾਂ, ਕੰਮ ਜਾਣਾ ਆ ਮਾੜਾ ਆ ਰਈਏ ਤੱਕ ਕੋਈ, ਕਿਉਂਕਿ WiFi ਦੀ ਰੇਂਜ ਆਉਂਦੀ ਸੀ ਘੱਟ ਤੇ ਇਹ ਕਰਕੇ ਰਈਏ ਨੂੰ ਆਪਾਂ ਨੂੰ ਜਾਣਾ ਪੈਣਾ, ਖਿੱਚਣੀ ਪੈਣੀ ਗੱਡੀ। ਤੇ ਸੋ ਮਿੱਤਰ ਉਹਨਾਂ ਨੂੰ ਮਿਲ ਕੇ ਆਉਂਦੇ ਆ ਵੀ ਕੀ ਆਂਦੇ ਆ ਉਹ ਵੀਰ ਹੋਣੀ ਵੀ ਹਾਂ ਵੀ ਸਾਡੀ complaint ਪਾਓ। ਅਸੀਂ ਬੜੀ ਆ ਟਰਾਈ ਕੀਤਾ ਵਾ ਵੀ ਹਾਂ ਵੀ complaint ਪੈ ਜਾਊਗੀ ਫੋਨ ਦੇ ਉੱਤੋਂ ਪੈ ਜਾਊਗੀ, ਪਰ complaint ਨਹੀਂ ਪਈ। ਕਿਉਂ ਨਹੀਂ ਪਈ ਸੋਨੂ ਜੀ?
ਕੋਈ ਉਹ ਆਪਸ਼ਨ ਹੀ ਆਉਂਦੀ complaint, ਹੋਰ ਹੀ ਬੋਲੀ ਬਾਲੀ ਜਾਂਦੇ।
ਲੈ ਤੇ ਤੂੰ ਅੱਗੇ ਅੱਗੇ ਨਾ ਹੀ ਗੱਡੀ ਕੱਢਣ ਲੱਗੇ ਤੇ ਸੋਨੂ ਤੂੰ ਕੀ ਕਹਿੰਦਾ?
ਕੀ ਬੋਲਦੇ ਆ?
ਹਾਂ
ਮੈਂ ਕਿਹਾ ਧਿਆਨ ਨਾਲ ਗਾੜੀ ਉਧਰੋਂ ਕੋਈ ਚੀਜ਼ ਨਾ ਹੁੰਦੀ ਹੋਵੇ।
ਨਹੀਂ ਨਹੀਂ ਹੂਟਰ ਵਾਲੀ ਗੱਲ ਕਰਨਾ
ਹੂਟਰ, ਮੈਂ ਕਿਹਾ ਹੂਟਰ ਲਵਾਓ, ਤੁਹਾਨੂੰ ਨੀ ਪਤਾ
ਓਏ ਇੱਕ ਸੁਣ
ਹੈ।
ਮੰਤਰੀ ਸਾਹਿਬ ਮਗਰ ਬੈਠੇ।
ਸੁਣ, ਮੂੰਹ ਨਾ ਉੱਠ ਰੋ ਜੇ ਕਰੀ।
ਐਵੇਂ ਮੈਂ ਕੋ ਕਹਿੰਦਾ,
ਓ ਵਾਓ ਐਂ ਕਰਕੇ
ਨਹੀਂ ਨਹੀਂ ਕੀ ਕੀ ਕਹਿੰਦਾ ਓਏ? ਗਾੜੀ ਗਾੜੀ ਕਿੱਦਾਂ ਹੂਟਰ?
ਮੈਂ ਕਿਹਾ ਹੂਟਰ ਲਵਾਇਆ ਕਰੋ, ਤੁਹਾਨੂੰ ਨੀ ਪਤਾ ਮੰਤਰੀ ਸਾਹਿਬ ਮਗਰ ਬੈਠੇ ਗੱਡੀ 'ਚ।
ਮੰਤਰੀ ਵੇਖ ਲੋ।
ਨਹੀਂ ਤੇ ਤੈਨੂੰ ਨਹੀਂ ਪਤਾ ਗੱਡੀ 'ਚ ਹੂਟਰ ਤੇ ਅੱਗੇ ਲੱਗਾ।
ਰੀਅਲਿਸਟਿਕ ਆਵਾਜ਼ ਹੁੰਦੀ ਉਹ।
ਰੀਅਲਿਸਟਿਕ ਆ ਵਰਡ, ਰੀਅਲਿਸਟਿਕ ਹੈ, ਰੀਅਲਿਸਟਿਕ
ਨਹੀਂ ਨਹੀਂ ਰੀਅਲਿਸਟਿਕ
ਗੱਲ ਗੱਡੀ ਕਹ
ਪੋਲੀਟਿਕ।
ਇਹਨੂੰ ਕੀ ਪਤਾ, ਇਹ ਵੀਆਈਪੀ ਹੂਟਰ ਇਹ ਹੁੰਦੇ ਆ, ਇਹਨੂੰ ਨਹੀਂ ਪਤਾ।
ਚਲੋ
ਸਪੈਸ਼ਲ ਹੀਟਰ ਹੂਟਰ ਆ ਇਹ। ਕਿਉਂ ਸੋਨੂ? ਇਹਨੂੰ ਵੀ ਪਤਾ ਕਸਟਡੀ ਵਾ, ਤੈਨੂੰ ਪਤਾ ਵਾ,
ਕਸਟਡੀ।
ਪਰ ਬਾਹੂ ਤੈਨੂੰ ਨਹੀਂ ਪਤਾ ਲੱਗਣ ਡਿਆ ਪੁੱਤ।
ਉਹ ਭਰਾਵਾ ਕੀ ਬੋਲੀ ਜਾਂਦਾ ਵਾ, ਕੀ ਗੱਲ ਕੀ ਆ?
ਕਿੱਦਣ ਕਹੋ, ਕਿੱਦਣ ਕਹੋ। ਆ ਜਾਂਦੇ ਈ, ਆ ਜਾਂਦੇ ਈ, ਆ
ਓਏ
ਉਹ ਯਾਰ ਦੋਵੇਂ
ਜਾਂਦੇ,
ਉਹ ਪਹੁੰਚ ਗਏ।
ਬੰਨੇ ਫੋਨ ਆਈ ਜਾਂਦੇ ਆ ਯਾਰ, ਦੋਵੇਂ
ਆ
ਓਏ
ਬੰਨੇ ਦੋਵੇਂ ਬੰਨੇ ਫੋਨ ਆਈ ਜਾਂਦੇ ਆ।
ਜਾਂਦੇ, ਆ ਜਾਂਦੇ, ਆ ਜਾਂਦੇ,
ਓਏ
ਹੈਲੋ,
ਆ ਓਏ ਮੈਂ
ਮਰਮਤੀ ਚੱਲਣ ਡਿਆ ਵੀ ਅੱਜ।
ਹਾਂਜੀ, ਆ ਇੱਕ ਮਿੰਟ ਰੁਕ, ਕਰਦਾ ਮੈਂ ਤੁਹਾਨੂੰ, ਇੱਕ ਮਿੰਟ ਰੁਕਿਓ। ਹੈਲੋ, ਹਾਂ ਹਾਂ, ਹੋਰ ਉਹ
ਮਿੱਤਰੋ ਫਾਟਕ ਅੱਜ ਖੁੱਲਾ ਮਿਲ ਗਿਆ ਜੇ, ਵਧਾਈ ਬਣ ਗਈ, ਅੱਜ ਪਾਰਟੀ ਹੋ ਗਈ ਜੇ। ਪਾਰਟੀ ਫਾਟਕ ਅੱਜ ਖੁੱਲਾ ਮਿਲਿਆ ਪਹਿਲੇ ਦਿਨ ਸਾਨੂੰ।
ਉਹ ਗਾੜੀ ਆ ਗਈ ਖਲੋਤੀ।
ਉਹ ਰੋਕ ਰੋਕ ਰੋਕ, ਬੜੇ ਦਿਨ ਬਾਅਦ ਵੇਖਿਆ, ਠੀਕ ਠਾਕ ਆ? ਉਹ ਵੀਰ ਵਧਾਈਆਂ
ਹਾਂ ਕੀ ਚੱਕਰ ਪਿਆ ਵਾ? ਹੋਰ ਭਾਜੀ ਠੀਕ ਠਾਕ ਜੇ? ਹੋਰ ਵੀਰੇ, ਹੋਰ ਭਾ, ਹੋਰ ਬਾਜੀ ਠੀਕ ਜੇ?
ਉਹ ਲੈ ਤੇ ਮਿਲਿਆ ਭਰਾ ਤੂੰ ਸਾਨੂੰ, ਤੂੰ ਤੇ ਮਿਲਿਆ ਵਾ।
ਤੁਸੀਂ ਨਾਲ ਆਏ ਜੇ? ਅੱਛਾ ਅੱਛਾ, ਪਤਾ ਨਹੀਂ ਮਤਲਬ ਦੇਹੇ ਨਹੀਂ ਨਾ ਪਿੱਛੇ ਗੱਡੀ ਹਨੇਰਾ ਸੀ ਗੱਡੀ 'ਚ।
ਉਹ ਲੱਕੀ ਵੀਰ ਨੂੰ, ਹਾਂ ਲੱਕੀ ਵੀਰ ਨੂੰ, ਲੱਕੀ ਫੋਨ ਚੁੱਕਣਾ।
ਹਾਂ ਮਿੱਤਰ ਤੇਰਾ ਕਿਹੜਾ ਦਾ ਝੂਟਾ ਲੈਣਾ ਵਾ ਗੱਡੀ ਦੇ? ਚੱਲ ਚੜ ਜਾ ਫਿਰ ਉੱਤੇ, ਚੜ ਜਾ ਉੱਤੇ ਓਏ।
ਉਹ ਮੈਂ ਚਲਾਉਣਾ, ਮੈਂ ਬਹਿ ਜਾ, ਆ ਜਾ ਭਾਈ, ਆ ਜਾ। ਉਹ ਸ਼ੀਸ਼ਾ ਤਾਂ ਕਰ ਯਾਰ ਦਾ। ਉਹ ਕੀ ਗੱਲ ਆ?
ਓਏ ਹੋਏ
ਇਹ ਕਰ ਦਈ ਹਰੇਸ।
ਨਾ ਬਤਾਓ ਨਾ ਬਣਾ ਦੂੰ ਮੈਂ।
ਉਹ ਤੈਨੂੰ ਲੈ ਕੇ ਆਉਂਦੇ ਆ ਮੈਂ।
ਧੁੱਪੇ ਲੱਗੀ ਰਹੀ, ਚੱਕਰ ਇਹ ਪਿਆ ਵਾ ਮਿੱਤਰੋ, ਧੁੱਪੇ ਲੱਗੀ ਰਹੀ ਗੱਡੀ ਦਾ ਬਹੁਤ ਜ਼ਿਆਦਾ ਸੇਕ ਮਾਰਨ ਦੀ ਇਸ ਵਕਤ।
ਇੱਕ ਆਰਡਰ ਮੇਰੇ ਵੱਲੋਂ ਨਹੀਂ, ਤੁਸੀਂ ਇਕੱਲੇ ਇਕੱਲੇ ਖਾ ਗਏ ਜਾਂ ਤੇ ਮੈਨੂੰ ਵੀ ਆਰਡਰ ਲੈ ਕਰਾ ਕੇ ਦਿਓ ਹੁਣ।
ਉਹ ਨਹੀਂ ਨਹੀਂ, ਉਹ ਇੱਕ ਇੱਕ ਤੇ ਹੀ ਖਾ ਲਿਆ, ਇੱਕ ਇੱਕ ਤੂੰ ਵੀ ਕਰਾ ਲੈ ਨਿਆਰਾ ਵੱਜ ਗਿਆ।
ਆਹੋ ਸੁੰਦਰਾ,
ਤੁਸੀਂ ਮੈਨੂੰ ਕਰਾ ਕੇ ਦਿਓ।
ਤੂੰ ਕਰਾ ਕੇ ਦੇ।
ਫੜਿਆ ਤੇ ਮੈਂ ਤੁਹਾਨੂੰ ਉੱਤੇ ਆਣ ਕੇ ਬਰਗਰ ਖਾਣ ਦੇ
ਤੂੰ ਤੇ ਆਪ ਤੇ ਤੂੰ
ਆਪ ਕੀ ਕਰ- ਉਹ ਭਰਾ ਮੈਂ ਤੇ
ਉੱਥੇ ਗਾਇਜ਼ ਇੱਧਰ ਕਰੀ ਗਾਇਜ਼, ਉੱਥੇ ਜੀਪ 'ਚ ਬਹਿ ਗਏ ਤੇ ਵੀਰ ਨੂੰ ਭੁੱਲ ਗਏ।
ਕੀ ਪਤਾ ਹੁਣ ਤੂੰ ਕਿੱਥੋਂ ਗਿਆ, ਕੀ ਪਤਾ ਹੁਣ। ਹਾਂ,
ਜੀਪ 'ਚ ਬਹਿ ਗਏ ਨਾ ਤੇ ਵੇਖ ਲਓ ਮੈਨੂੰ ਭੁੱਲ ਗਏ ਦੋਵੇਂ ਜਾਣੇ। ਇੱਧਰ ਵੇ, ਹਾਂ ਇੱਧਰ ਵੇ ਕਿੱਡੀ ਛੇਤੀ
ਭੁੱਲੇ ਨਹੀਂ, ਤੈਨੂੰ ਹੀ ਕਿਹਾ ਸੀ ਫਿਰ ਬਹਿ ਜਾ।
ਮੈਂ ਆਵਾਜ਼ ਮਾਰੀ ਭਾਜੀ ਜਦੋਂ ਤੂੰ ਉੱਥੇ ਖਲੋਤਾ ਨਾ ਤੇ ਉੱਥੇ ਬੰਬ- ਇੱਥੇ ਬੰਬਰ ਲੱਗੇ ਤੇ ਮੈਂ ਤੈਨੂੰ ਆਵਾਜ਼ ਮਾਰਨਾ, ਮੈਂ ਕਿਹਾ ਆ ਜਾ ਸੁੰਦਰਾ ਆ ਜਾ, ਤੂੰ ਆਪਣੇ ਧਿਆਨ ਖਲੋਤਾ ਫੋਨ ਵਾਲਾ ਐਂ ਕਰੀ ਜਾਣਾ।
ਆ ਆ ਬੜੀ ਛਾਲ ਮਾਰ ਕੇ ਚੜਿਆ ਉਤੇ। ਮੈਨੂੰ ਫੋਨ ਆਉਣ ਡਿਆ ਸੀ, ਚੱਕਰ ਆ ਪਿਆ ਸੀ। ਜੇ ਫੋਨ ਨਾ ਆਉਣ ਡਿਆ ਹੁੰਦਾ ਫਿਰ ਥੋੜੀ ਕੋਈ ਇਦਾਂ ਦੀ ਗੱਲ ਸੀ ਯਾਰ।
ਤੈਨੂੰ ਆਵਾਜ਼ ਅਸੀਂ ਤਾਂ ਤੈਨੂੰ ਆਵਾਜ਼ ਮਾਰੀ, ਮੈਂ ਹੁਣ ਕੀ ਕਰਾਂ?
ਬਰਗਰ ਕਰਾ ਕੇ ਦੋ, ਆਪ ਤੇ ਤੁਸੀਂ ਖਾ ਲਿਆ ਭਰਾ।
ਕੌਣ ਤੂੰ ਵੀਰ? ਮੈਂ ਤਾਂ ਜਾਣਦਾ ਹੈ।
ਚੱਲ ਨਹੀਂ ਜਾਣਦਾ ਕਰਾ ਦੇ।
ਵੇ ਮੈਨੂੰ ਤੇ ਸੁਣਨ ਦੇ ਕਰਾ ਕੇ ਦਿੱਤਾ ਵਾ ਅੱਜ।
ਮੈਂ ਕੋ ਕੀ ਪੈਸੇ ਤੇਰੇ ਕੋਲ ਸੀ।
ਕਰਾਇਆ ਕਿੰਨੇ ਸੱਚ ਹੈ ਦੱਸੇ ਹੈ?
ਮੈਂ ਹੀ ਕਰਾਇਆ ਵਾ, ਮੈਂ ਹੀ ਕਰਾਇਆ ਵਾ।
ਚੱਲ ਫਿਰ ਕਰਾ ਮੇਰੇ ਲਈ।
ਭਰਾਵਾ ਥੋੜੇ ਜਿਹੇ ਰਹਿਮ ਓਏ ਅੱਲੇ ਦਿੱਤਾ ਵਾ।
ਇੱਥੋਂ ਕੋ ਖਵਾਉਣਾ ਹੀ ਹੁਣ ਭਾ।
ਹੈਂ, ਉਹ ਪਹਿਲਾਂ ਕੰਮ ਤੇ ਕਰਾ ਲਾ।
ਪੁੱਛ ਲਈਏ ਵੀਰ ਹੁਣਾਂ ਨੂੰ ਵੀ ਕੀ ਕਹਿੰਦੇ ਆ।
ਹੋਰ ਸ਼ਾਹ ਜੀ, ਕੀ ਹਾਲ ਚਾਲ ਜੇ?
ਪਛਾਣਿਆ ਵਾ?
ਪਛਾਣ ਲਿਆ?
ਵੀਡੀਓ ਕੇ
ਹੈ
ਵੀਡੀਓ ਭੇਜੀ ਤਾਂ ਹੈ।
ਮੈਂ ਕਹਿੰਦਾ ਕਰ ਦੋ ਫਿਰ ਸਾਡਾ ਮਸਲਾ ਹੱਲ। ਯਾਰ ਜਿਹੜਾ ਤੁਸੀਂ ਲਾ ਕੇ ਗਏ ਨਾ ਵਾਈਫਾਈ ਤੇ ਕੀ ਆ ਤੇ ਚੱਕਰ ਪਿਆ ਹੋਊ
ਤੇਰੀ ਤੇ ਪੂਰੀ ਆ, ਪਰ ਉਹ ਨਹੀਂ ਹੁੰਦੀ ਆਪਣਾ ਨੈਟ ਚੱਲਦਾ, ਨੈਟ ਨਹੀਂ ਚੱਲਦਾ, ਘੱਟ ਚੱਲਦਾ, ਸਲੋ ਚੱਲਦਾ।
ਹੈ।
ਅਪਲੋਡ ਸਪੀਡ ਨਹੀਂ ਹੈਗੀ।
ਥੋੜੇ ਦਿਨ ਹੋ ਗਏ ਗਾਇਸ ਪੰਜ ਵਜੇ ਵਲੋਗ ਨਹੀਂ ਪੈਣ ਡਿਆ, ਇਸੇ ਚੱਕਰ 'ਚ ਹੀ ਪੰਜ ਵਜੇ ਵਲੋਗ ਨਹੀਂ ਪੈਣ ਡਿਆ ਪੂਰੇ।
ਆਪਣਾ ਰਜਿਸਟਰਡ ਨੰਬਰ।
ਤੁਸੀਂ ਦੱਸਣਾ ਹੁਣ ਕੀ ਕੀ ਨੱਪਣਾ ਸੀ ਤੇ ਨਵ ਨਵ ਵੇਖ ਲਿਆ ਸਾਰਾ ਕੁਝ। ਲਓ ਬਈ ਮਿੱਤਰੋ,
ਕੀ ਲਓ?
ਜੋ ਮਰਜ਼ੀ ਭਰਾ, ਇੰਨਾ ਕੁਛ ਲੈਣ ਨੂੰ ਵੇਖਿਓ ਹੁਣ ਜਿੱਥੇ ਹੀ ਚੱਲੇ ਨਾ ਉੱਥੇ ਲੈ ਵੀ ਮਿੱਤਰੋ ਜੋ ਮਰਜ਼ੀ ਲਓ। ਗੱਲ ਇਹ ਆ ਵੀ ਹੁਣ ਮਿੱਤਰੋ ਆਪਾਂ ਵਾਈਫਾਈ ਵਾਲੇ ਵੀਰ ਤੋਂ ਆਪਾਂ ਉਹ ਕੰਪਲੇਂਟ ਪਵਾਈ ਆ। ਕੰਪਲੇਂਟ ਉਹ ਵੀਰ ਕਹਿਣ ਡਿਆ ਸੀ ਵੀ ਹਾਂ ਵੀ ਕੰਪਲੇਂਟ ਤੁਹਾਡੇ ਕਿਉਂ ਕਿਉਂ ਨਹੀਂ ਪਈ ਘਰੇ। ਘਰੇ ਉਹ ਵੀਰ ਨੂੰ ਹੁਣ ਅੱਧਾ ਘੰਟਾ ਕੰਪਲੇਂਟ ਪਾਉਣ ਤੇ ਲੱਗਾ ਵਾ, ਜਿਹੜੀ ਮਤਲਬ ਜੀਓ ਦਾ ਸਾਡਾ ਵਾਈਫਾਈ ਅੱਧਾ ਘੰਟਾ ਕੰਪਲੇਂਟ ਪਾਉਣ ਤੇ ਲੱਗ ਗਿਆ ਨਾ। ਤੇ ਵੇਖ ਲਓ ਆਪ ਉਹ ਮਤਲਬ ਕੰਮ ਕਰਦੇ ਵਾਈਫਾਈ ਦਾ, ਉਹ ਕੋਈ ਨਹੀਂ ਲੇਟ ਕੰਪਲੇਂਟ ਪਈ ਹੈ ਤੇ ਸਾਡੇ ਕੋਲ ਕਿੱਥੇ ਪੈਣੀ ਸੀ।
ਬਿਲਕੁਲ ਬਿਲਕੁਲ।
ਨਾਲੇ ਜਿਹੜੇ ਬੰਦੇ ਨੂੰ ਜਿਹੜੀ ਚੀਜ਼ 'ਚ ਐਕਸਪੀਰੀਅੰਸ ਆ ਉਹ ਮਤਲਬ ਜਲਦੀ ਕਰ ਲੈਂਦਾ ਹਨਾ। ਤੇ ਸਾਨੂੰ ਤੇ ਵੀਹ ਵਾਰਾਂ ਮਤਲਬ ਵੇਖਣਾ ਮੁੱਖਣਾ ਪੈਣਾ ਵੀ ਕੀ ਕਰਨਾ ਕੀ ਨਹੀਂ।
ਹੂੰ
ਤੇ ਵੀਰ ਨੂੰ ਆਪਾਂ ਫੋਨ ਲਾਇਆ ਵੀ ਹਾਂ ਵੀ ਉਹ ਵੀਰ ਆਂਦਾ ਸੀ ਵੀ ਆ ਕੇ ਮੈਨੂੰ ਇੱਥੇ ਦੱਸਿਓ ਤੇ ਕੰਪਲੇਂਟ ਪਾ ਦਾਂਗੇ। ਸੋ ਕੰਪਲੇਂਟ ਪਾਤੀ ਆਪਾਂ ਤੇ ਹੁਣ ਜਲਦੀ ਆਪਣਾ ਜਿਹੜਾ ਵਾਈਫਾਈ ਆ ਠੀਕ ਹੋਊਗਾ ਤੇ ਤੁਹਾਨੂੰ ਪੂਰੇ ਪੰਜ ਵਜੇ ਵਲੌਗ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ।
ਉਹ ਅਸਲ 'ਚ ਯਾਰ ਉਹਦੀ ਵੀ ਗਲਤੀ, ਸਪੀਡ ਵੀ ਥੋੜੀ ਘੱਟ ਆ।
ਸਪੀਡ ਤੇ ਘੱਟ ਆ, ਬਾਕੀ ਜੇ ਤੇ ਮਿੱਤਰੋ ਇਦਾਂ ਮਤਲਬ ਹੋ ਗਿਆ ਸੈੱਟ, ਨਹੀਂ ਤੇ ਫਿਰ ਆਪਾਂ ਪੈਕੇਜ ਆਪਾਂ ਹੋਰ ਕੋਈ ਲੈ ਲਾਂਗੇ, ਮਤਲਬ ਜਿੱਦਾਂ ਸੌ ਐਮ ਬੀ ਪੀ ਐਸ ਵਾਲਾ ਲੈ ਲਾਂਗੇ।
ਹਾਂ,
ਹੁਣ ਆਪਣਾ ਵਾ ਤੀਹ ਐਮ ਬੀ ਪੀ ਐਸ ਮਤਲਬ ਸਪੀਡ ਆ।
ਸੌਰੀ ਸੌਰੀ।
ਸੋ ਬਾਕੀ ਆ ਜਿਹੜਾ ਆਪਣਾ ਕਸਟਡੀ ਭਾ ਵਾ, ਕਸਟਡੀ ਜੀ ਇੱਧਰ ਵੇਖੋ, ਪਿੱਛੇ ਕੀ ਰਹਿ ਗਿਆ ਤੁਹਾਡਾ?
ਮੈਂ
ਤੁਸੀਂ ਗਾਂਹ ਪਿਛਾਂਹ ਬੜਾ ਵੇਂਦੇ ਜੇ ਵਲੌਗ 'ਚ, ਇਹੋ ਕਮੈਂਟ ਆਉਂਦੇ ਹੁੰਦੇ ਵੀ ਕਸਟਡੀ ਭਾ ਗੱਡੀ 'ਚ ਬੈਠਾ ਬੈਠਾ ਸਾਈਡ ਨੂੰ ਬੜਾ ਵੇਂਦਾ। ਭਾ ਨਾ ਵੇਖ ਬੈਠਾ ਵੇਖਿਆ ਕਰ ਸਾਈਡ ਨੂੰ ਚੰਗਾ। ਸੋ ਬਾਕੀ ਆਪਾਂ ਸੋਨੂ ਭਾ ਦਾ ਅੱਜ ਸੌਦਾ ਵਾ, ਦੋ ਜਾਣੇ ਘਰ ਦੇ ਜੀ ਏ, ਮਤਲਬ ਇਹ ਤੇ ਇਹਦੀ ਮਦਰ ਆ, ਪਰ ਸੌਦਾ ਸੌਦਾ ਮੇਰੇ ਖਿਆਲ ਨਾਲ ਇਹ ਦਸਾਂ ਦਿਨਾਂ ਬਾਅਦ ਹੀ ਲੈ ਆਉਂਦੇ ਆ। ਤੇ ਸੌਦਾ ਵੇਖਿਓ, ਪਿਛਲੀ ਵਾਰ ਵੇਖਿਆ ਨਾ ਤੇ ਪਿਛਲੇ ਕਿਤੇ ਵਲੌਗ 'ਚ ਵੇਖਿਓ ਵੀ ਬਹੁਤ ਬਹੁਤ ਸੌਦਾ ਲੈ ਲੈਂਦੇ। ਇੰਨਾ ਸੌਦਾ ਕੀ ਕਰਦੇ, ਡੋਨੇਟ ਤੇ ਨਹੀਂ ਕਰਦੇ ਮਾਮਾ? ਮੈਨੂੰ ਲੱਗਣ ਦਾ ਡੋਨੇਟ ਹੀ ਕਰਦੇ ਜੇ। ਬਾਕੀ ਸੋ ਮਿੱਤਰੋ ਆ ਜਾਓ ਅੰਦਰ, ਅੰਦਰ ਚੱਲਦੇ ਆ। ਨੀਡਸ ਵਾਲਿਆਂ ਕੋ ਆਏ ਆ ਆਪਾਂ। ਆਹ ਵੇਖ ਲਓ, ਇੱਥੇ ਆਏ ਜੇ ਨੀਡਸ ਸਟੋਰ ਤੇ, ਤੇ ਅੰਦਰ ਮਿਲਦੇ ਆ, ਆਜੋ ਚੱਲਦੇ ਆ।
ਚਲੋ।
ਆ ਜਾਓ ਆ ਜਾਓ। ਤੇ ਖਵਾਉਣਾ ਹੀ ਕੁਛ ਭਰਾ, ਭੁੱਖ ਲੱਗੀ ਓ।
ਚਲੋ ਚੱਲੀਏ ਫਿਰ।
ਉਹ ਮੈਂ ਇਹਨੂੰ ਕਹਿਣਾ, ਮੈਂ ਖਵਾਉਣਾ ਹੀ ਕੁਛ, ਅੰਦਰ ਤੇ ਚੱਲ ਜਾਂਦੇ ਆ ਸੌਦਾ ਲੈਣ।
ਹੋਣਾ ਵੇਖੀ ਵਤ।
ਚੱਲ ਠੀਕ ਆ, ਆ ਜਾਓ ਫਿਰ।
ਆਇਆ।
ਲਓ ਵੀ ਮਿੱਤਰੋ, ਪਹਾੜਾਂ ਨੇ ਇੰਨਾ ਕਿ ਸੌਦਾ ਲੈ ਲਿਆ ਜੇ ਜੇ
ਸੋਨੂ, ਸੋਨੂ ਓਏ,
ਇਹ ਨਿੱਕਾ ਵਾ।
ਵੇਖਿਆ ਹੀ ਕਦੀ?
ਬਹੁਤ ਵੇਖਿਆ, ਖਾਂਦੇ ਰਹੀਦਾ ਇਹ ਤੇ।
ਖਾਂਦੇ ਰਹੀਦਾ।
ਮਹਾਰਾਜ ਵੱਲੋਂ ਬਖਸ਼ੀਆਂ ਚੀਜ਼ਾਂ ਇਹ।
ਕਿੱਥੇ ਵੇਖੀ ਤੂੰ? ਲਿਆ ਨਹੀਂ ਆ ਨਹੀਂ ਆ ਲੈ ਫਿਰ ਯਾਰ,
ਆਂਦਾ ਮਹਾਰਾਜ ਨੇ ਚੀਜ਼ਾਂ ਬਖਸ਼ੀਆਂ ਏ। ਅੱਧਾ ਕਿਲੋ ਦਾ।
ਮਾਈਂਡ ਤੂੰ ਮਾਈਂਡ ਓਏ ਵੱਡਾ ਰਹਿਣ ਦੇ, ਤੂੰ ਮਾਈਂਡ ਸੈਟ ਚੈੱਕ ਕਰਨਾ ਤੂੰ।
ਆ ਆ ਲੈ ਫਿਰ। ਕਿਉਂ ਵੱਡਾ ਕਿਉਂ ਆ ਆ
ਬਾਕੀ ਬਾਕੀ ਇੱਕ ਗੱਲ ਆ, ਇਹਨੇ ਜਿਹੜੀ ਕੰਪਨੀ ਹੈ ਨਾ ਸਿਫਤੀ ਲੈ ਲਈ ਆ, ਮਤਲਬ ਵੀ ਦੇਸੀ ਘਿਓ ਲੈ ਲਿਆ ਵਾ।
ਆਪਣਾ ਮਾਈਂਡ ਸੈਟ ਵੇਖ।
ਤੂੰ ਦੇਸੀ ਨਾ ਲੈ, ਤੈਨੂੰ ਦੇਸੀ ਨਹੀਂ ਮਿੱਤਰਾ ਪਚਣਾ ਹਨਾ।
ਏਦਾਂ ਤੂੰ ਨਾ ਪਿਆ ਅੜੀ ਦੇ ਜਦੋਂ ਕੰਮ ਆਵੇ ਫੇਰ ਸਭ ਕੁਝ ਚੱਲੂਗਾ।
ਆਏ ਓਏ ਆਏ ਓਏ, ਗੱਲ ਹੀ ਨਾ ਕਰ ਲਿੰਕ।
ਫੇਰ ਤੇ ਫੇਰ ਫੇਰ ਗੱਲ ਨਾ ਕਰ, ਫੇਰ ਬੜੀ ਦੂਰ ਤੱਕ, ਫੇਰ ਫੇਰ ਲੱਖਾਂ ਰੁਪਈਆਂ ਦਾ ਨੁਕਸਾਨ ਕਰਾ ਲਿਆ ਅਸੀਂ ਜਦੋਂ ਅਣਖ ਦੀ ਗੱਲ ਆ ਜਾਂਦੀ ਹੈ।
ਆਏ ਆਏ, ਅਣਖ ਦੇ ਗੱਲ ਲੱਖਾਂ ਰੁਪਈਆਂ ਦਾ ਨੁਕਸਾਨ ਕਰਾ ਲੈਂਦੇ ਤੁਹਾਡੀ ਨੂੰ।
ਹੂੰ ਕਰਾ ਲਿਆ, ਕਰਾਇਆ ਅਸੀਂ ਸੱਠ ਲੱਖ ਰੁਪਈਆ ਨੁਕਸਾਨ ਆਇਆ ਸਾਡਾ, ਐਵੇਂ ਗਿਆ ਉਹ।
ਹੂੰ ਨਹੀਂ, ਰੋਜ਼ ਦਾ ਮਲ ਚਮਚਾ ਖਾਇਆ ਕਰੇਗਾ ਹੁਣ?
ਇਹ ਨਾ ਪੁੱਛੇ ਤੇ ਆਪ ਨਹੀਂ ਪਤਾ,
ਨਹੀਂ, ਦੱਸ ਤੇ ਦੇ।
ਪਤਾ ਕੋਈ ਨਹੀਂ।
ਉਹ ਕਦੀ ਵੇਖਿਆ ਹੀ
ਚਲੋ ਵੀਰ ਨੇ ਹੁਣ ਸ਼ੱਕਰ ਵੀ ਆਂਦਾ ਲੈ ਲੈਣੀ ਆ, ਆਂਦਾ ਘਿਓ ਨਾਲ ਸ਼ੱਕਰ ਚੱਲਿਆ ਕਰੂਗੀ ਹੁਣ ਪੱਕੀ।
ਟੱਕਰ
ਘਿਓ ਨਾਲ ਸ਼ੱਕਰ ਓਏ, ਆਏ ਹਾਏ ਓਏ। ਤੇ ਅੱਜ ਜਿਮ ਟਾਈਮ ਵਾਲਾ ਓਵਰ ਉਹ ਚੱਲ ਗਿਆ, ਹੁਣ ਕੀ ਮਤਲਬ ਕਹਿ ਸਕਦੇ,
ਓਵਰ ਨਹੀਂ ਜਾਣ ਦਿੰਦੇ, ਭਾਵੇਂ ਰਾਤ ਦੇ ਨੌ ਵੱਜਣ ਜਿੰਮ ਨੂੰ, ਓਵਰ ਨਹੀਂ ਜਾਣ ਦਿੰਦੇ,
ਬੇੜਾ ਕਰਕੇ ਆ
ਮਤਲਬ ਜਿਮ ਨਹੀਂ ਮਿਸ ਹੋਣੀ ਮਿੱਤਰੋ, ਜਿਮ ਨਹੀਂ ਆਂਦਾ ਵੀਰ ਆਂਦਾ ਮਿਸ
ਮਿਸ ਨਹੀਂ ਹੋਣ ਦਿੰਦੇ।
ਦੋ ਪੈਕਟ ਲੈ ਲਏ ਅੱਗੇ
ਕਰਨੀ। ਬਾਕੀ ਰਾਤ ਦੇ ਭਾਵੇਂ ਨੌ ਵੱਜਣ, ਵੇਲੋ ਸਿੱਧਾ ਚੈਲੰਜ ਕਰੀ ਜਾਂਦਾ ਤੇ ਸਾਰਿਆਂ ਨੂੰ।
ਹਾਂ, ਤੇਰਾ ਨੀ ਕਸੂਰ, ਕਸੂਰ ਤੇ
ਲੋ ਮਿੱਤਰੋ, ਗੱਡੀ ਚੈੱਕ ਕਰੋ, ਵੈਲ ਫਾਇਰ, ਆਏ ਹਾਏ ਐਂਡ ਗੱਡੀ।
ਇਹ ਹੈਗੀ ਉਹ ਇਹ ਇੱਕ ਪੁਆਇੰਟ ਦੋ ਦੋ ਕਰੋੜ ਟੂ ਇੱਕ ਪੁਆਇੰਟ ਤਿੰਨ ਕਰੋੜ ਦੀ,
ਕਿੰਨੇ ਕਰੋੜ ਦੀ ਆ?
ਉਹ ਡੇਢ ਕੁ ਕਰੋੜ ਤੱਕ
ਡੇਢ ਕਰੋੜ ਤੱਕ ਪਹੁੰਚ ਜਾਂਦੀ ਆ।
ਡੇਢ ਕਰੋੜ ਦੀ ਜੇ ਮਿੱਤਰੋ।
ਹਾਂ ਸਾਰਾ ਪਾ ਪੂ ਕੇ ਇੱਧਰ ਉੱਧਰ ਮਿੰਟੇ।
ਹਾਂ
ਬਾਕੀ ਗੱਲ ਇਹ ਆ ਨਾ ਮਿੱਤਰੋ, ਆਪਾਂ ਬੈਠੇ ਤੇ ਹੈ ਨਹੀਂ ਕਦੀ ਗੱਡੀ ਵਿੱਚ, ਸੋ ਰੱਬ ਮਿਹਰ ਕਰੇ ਕਦੀ ਬਵਾਂਗੇ ਜ਼ਿੰਦਗੀ ਦੇ ਵਿੱਚ ਜ਼ਰੂਰ।
ਪਰ ਨਹੀਂ I don't ਸਹੀ ਆ ਆਪਣੀ ਜਗ੍ਹਾ, ਪਰ
ਪਰ ਗੱਲ ਇਹ ਆ ਵੀ ਪਰ ਅਸੀਂ
ਨਹੀਂ ਮਾਮਾ, ਬਹੁਤ ਕੰਫਰਟ ਗੱਡੀ ਆ
ਸਾਨੂੰ ਨਹੀਂ ਆਈ ਨਹੀਂ ਇਹ
ਇਹਨੂੰ ਦੱਸਦੇ ਆ ਵੀ ਜੇ ਸੁਣਨ ਚ ਸਾਡੇ ਮਤਲਬ ਆਇਆ ਵਾ ਵੀ ਹਾਂ ਵੀ ਗੱਡੀ ਬਹੁਤ ਕੰਫਰਟੇਬਲ ਹੁੰਦੀ ਏ ਜੇ ਬਈਏ ਆਪਾਂ।
ਉਹਦੇ।
ਬੰਦਾ ਹਾਂ ਬੰਦਾ ਲੰਮਾ ਬੈਠਦਾ ਸਾਰੀ ਪੂਰੀ।
ਹਾਂ, ਬੰਦਾ ਲੰਮਾ ਵੀ ਪੈ ਸਕਦਾ ਇਹ ਚ
ਓਏ ਲੰਮੀ ਪੈ ਗਈ ਜਾਣ ਲੱਗਦਾ ਮੈਨੂੰ, ਬੈਠ ਲੈਂਦੇ ਓਏ।
ਹੈ। ਵੇਖ ਲਓ, ਐਦਾਂ ਲੱਗਦੀ ਕਰੂਗਾ ਜਿੱਦਾਂ ਮਿਨੀ ਬੱਸ ਜੀ ਨਹੀਂ ਹੁੰਦੀ, ਮਿਨੀ ਬੱਸ ਜੀ ਲੱਗਣ ਡਈ ਹੈ।
ਹਾਂ ਭਾਈ ਦੀ ਬੜੀ ਏ। ਆਹੋ ਡੌਂਦੇ ਬੜੇ ਹੀ ਭਰਾਵਾ ਇਹ ਵੀਡੀਓ ਵੇਖੀ ਨਾ, ਮੈਨੂੰ ਸ਼ੌਂਕ ਗੱਡੀਆਂ ਗੁੱਡੀਆਂ ਦਾ, ਮੈਂ ਜਿਹੜਾ ਵੇਖਦਾ ਰਹਿੰਦਾ ਵਾਂ।
ਅੱਛਾ, ਪਰ ਗੱਡੀ ਵੇਖਣ ਨੂੰ ਤੇ ਵਧੀਆ ਲੱਗਣ ਡਈ ਨਾ।
ਹਾਂ ਗੱਡੀ ਇੱਕ ਨੰਬਰ ਹੈ, ਵੈਲ ਫਾਇਰ ਟੋਇਟਾ ਦੀ ਇਹ ਹੈਗਾ ਮੇਰੇ ਕੋਲ ਬਾਈ ਤੇਈ ਮਾਡਲ।
ਇੱਕ ਰਾਂ ਗਾੜੀਆਂ ਵਿਖਾਉਣੇ, ਰੁਕ ਜਾਓ। ਆਹ ਫੜ ਕੇ ਆਹ ਫੋਨ ਫੜੀ, ਗਾੜੀਆਂ ਵਿਖਾਉਣੀ ਇੱਕ ਰਾਂ।
ਜ਼ਰੂਰ ਜ਼ਰੂਰ ਜ਼ਰੂਰ।
ਫਲੈਸ਼ ਮਾਰ ਨਹੀਂ, ਰਹਿਣ ਦੇ।
ਜ਼ਰੂਰ ਖਾਏਗੇ ਜ਼ਰੂਰ।
ਹਾਂ ਨੂੰ ਕਰ ਦੇਣਾ ਸਾਰੇ।
ਇਹਨੇ ਪਰ ਭਜਾ ਲੈਣੀ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਇੰਨੀ ਨਹੀਂ ਭਜਾਲੇ ਲੱਗਾ ਮਾਮਾ ਆਪਾਂ।
ਉਹ ਲੈ ਖਿੱਚ ਲਈ ਉਹਨੇ। ਓਏ ਖਿੱਚ ਲਈ ਉਹਨੇ। ਵੇਖੀ ਤਾਂ ਵੇਖਦਾ।
ਓਏ ਉਹ ਬੜੀ ਭਜਾਈ ਗੱਡੀ ਉਹਨੇ ਓਏ।
ਮੈਂ ਤੈਨੂੰ ਪਹਿਲਾਂ ਕਿਹਾ ਬਹੁਤ ਨਿਕਲਦੀ ਏ।
ਉਹ ਭਰਾਵਾ ਹਾਂ ਉਹ ਯਾਰ ਇਹ ਤੇ ਜਿਆਦਾ ਭਜਾਉਣ ਡਿਆ ਵਾ।
ਇਹਨੇ ਖਿੱਚ। ਉਹ ਗੱਲ ਪਤਾ ਕੀ ਹੁੰਦੀ ਆ, ਉਹਨਾਂ ਜਾਣਾ ਹੁੰਦਾ ਟਾਈਮ ਸਿਰ।
ਗਾਇਜ਼ ਵੇਖ ਲਓ, ਆ ਧੱਕਾ ਜੇ।
ਉਹਦਾ ਬ੍ਰੇਕਿੰਗ ਬ੍ਰੇਕਿੰਗ ਸਿਸਟਮ ਬੜਾ ਵਧੀਆ ਹੋਣਾ ਯਾਰ, ਧਿਆਨ ਰੱਖ ਆਪਣੀ ਬ੍ਰੇਕਿੰਗ ਵਾਲੀ।
ਸੌ ਪਹੁੰਚ ਵੀ ਗਈ ਆ। ਸੌ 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 ਪਹੁੰਚ ਵੀ ਗਈ ਆ।
ਸੌ ਗਈ ਇਹ ਤੇ ਭੈਣ ਇੱਕ ਸੌ ਦਸ ਤੇ ਚਲ ਗਈ ਆ। ਗਾਇਜ਼
ਐਵੇਂ ਦਸ ਸੌ ਤੇ ਪਹੁੰਚੇ। ਓਏ ਹੋਏ ਹੋਏ, ਵੇਖ ਨਿਕਲਦੀ ਆ।
ਹੁਣ ਵੇਖੀ ਵੇਖੇ ਹੁਣ ਲਾਗੋਂ ਦੀ ਲੰਘਣ ਲੱਗੀ ਜੇ ਮਿੱਤਰੋ, ਵੇਖੇ ਹੁਣ ਇਹ ਆ ਜਾਂਦੀ ਜੇ, ਆ ਗਈ
ਓਏ ਓਏ
ਉਹ ਜਾਂਦੇ, ਉਹ ਜਾਂਦੇ।
ਓਏ ਓ ਗਈ। ਲਓ ਵੀ ਮਿੱਤਰੋ, ਆ ਚੁੱਕੇ ਆ ਆਪਾਂ ਹੁਣ ਘਰੇ। ਸੋ ਹਨੇਰਾ ਹੀ ਹੋ ਗਿਆ ਹੁਣ ਤੇ, ਕਿਉਂਕਿ ਆਉਂਦੇ ਆਉਂਦੇ ਆਪਾਂ ਨੂੰ ਕਾਫੀ ਟਾਈਮ, ਇੱਕ ਅੱਧੀ ਜਗ੍ਹਾ ਤੇ ਹੋਰ ਰੁਕਣਾ ਸੀ, ਉਹ ਵੀਰ ਨੇ ਥੋੜਾ ਕੁਝ ਲੈਣਾ ਸੀ ਆਕਾਸ਼ ਭਾ ਨੇ, ਸੋ ਇਹ ਕਰਕੇ ਆਪਾਂ ਨੂੰ ਰੁਕਣਾ ਪੈ ਗਿਆ। ਤੇ ਬਾਕੀ ਆਪਾਂ ਤੁਹਾਨੂੰ ਪਤਾ WiFi ਵਾਲੇ ਵਾਲੇ ਵੀਰ ਵੱਲ ਗਏ ਹਾਂ ਤੇ ਉਹਨੇ ਕਿਹਾ ਵੀ ਹਾਂ ਕੰਪਲੇਂਟ ਪਾਤੀ, ਵੇਖੋ ਹੁਣ ਕਿੱਦਣ ਤੱਕ ਉਹ ਭਾ ਆਉਂਦੇ ਆ ਠੀਕ ਕਰਨ WiFi ਨੂੰ। ਬਾਕੀ ਇਹ ਜਗਦਾ ਤੇ ਬਹੁਤਾ ਹੀ ਸੋਹਣਾ ਲੱਗਦਾ ਵਾ ਤੇ, ਪਰ ਚੱਲ ਚੱਲਣ ਹੀ ਸਹੀ ਨਹੀਂ ਡਿਆ। ਚਲੋ ਕੋਈ ਗੱਲ ਨਹੀਂ, ਪਾਈ ਅੱਜ ਰਿਕੁਐਸਟ ਉਹਨਾਂ ਨੂੰ ਵੀ ਹਾਂ ਵੀ ਮਿੱਤਰੋ ਠੀਕ ਕਰਕੇ ਜਾਓ। ਸੋ ਵੇਹਨੇ ਹੁਣ ਕਿੱਦਣ ਆਉਂਦੇ ਭਾ ਹੋਣੀ, ਠੀਕ ਕਰਕੇ ਜਾਂਦੇ ਆ ਤੇ ਫਿਰ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਜ਼ਰੂਰ ਵਿਖਾਵਾਂਗੇ ਵੀ ਹਾਂ ਠੀਕ ਕਰ ਗਏ ਆ ਤੇ ਕਿੱਦਾਂ ਦੀ ਮਤਲਬ ਕਿੱਦਾਂ ਦੇ ਮਤਲਬ ਕਿੰਨੀ ਛੇਤੀ ਵਲੌਗ ਪੈਂਦੇ ਆ। ਤੇ ਸੋ ਬਾਕੀ ਪਹਿਲਾਂ ਪਹਿਲਾਂ ਸਹੀ ਚੱਲਦਾ ਸੀ, ਹੁਣ ਹੀ ਥੋੜ੍ਹਾ ਥੋੜ੍ਹਾ ਚਿਰ ਹੋਇਆ, ਹੁਣ ਹੀ ਫਰਕ ਪਿਆ ਵਾ ਥੋੜ੍ਹਾ ਕੁ। ਸੋ ਬਾਕੀ ਹਨੇਰਾ ਇਸ ਵਕਤ ਫੁੱਲ ਹੋ ਗਿਆ ਜੇ, ਇਸ ਵਕਤ ਵੀ ਬੱਦਲ ਵੇਖ ਲਓ ਪੂਰਾ ਸਿਖਰਾਂ ਦੇ ਜੇ ਇਸ ਵਕਤ, ਪਤਾ ਨਹੀਂ ਕਿਹੜੇ ਟਾਈਮ ਮੀਂਹ ਪੈ ਜਾਣਾ ਫੇਰ। ਸੋ ਬਾਕੀ ਸੈਰ ਸਪਾਟਾ ਕਰਨ ਡੇ ਆਪਾਂ, ਮੈਂ ਕਿਹਾ ਚਲੋ ਰੂਟੀਨ ਆ ਤੇ ਰੂਟੀਨ ਨਾ ਹੀ ਤੋੜੀ ਜਾਵੇ ਸੈਰ ਦੀ। ਬਾਕੀ ਮਿੱਤਰੋ ਅੱਜ ਦਾ ਵਲੋਗ ਤੇ ਇਦਾਂ ਪਿਆ ਵਾ ਵੀ ਹਾਂ ਵੀ ਜਿੱਥੇ ਆਪਾਂ ਪਹਿਲਾਂ ਥੋੜ੍ਹਾ ਕੁ ਚਿਰ ਵੀਰ ਨੂੰ ਇੱਕ ਨੂੰ ਮਿਲਣਾ ਸੀ, ਚਾਹ ਚੋਰੀ ਗਏ ਹਾਂ ਤੇ ਉੱਥੇ ਉਹਨਾਂ ਕੋਲ WiFi ਲੈ ਕੇ ਉੱਥੇ ਥੋੜ੍ਹਾ ਕੁ ਵਲੋਗ ਮਤਲਬ ਅਪਲੋਡ 'ਤੇ ਲਾਇਆ। ਫਿਰ ਆਪਾਂ ਜਿੱਥੇ ਉਹ ਵੀਰ ਉਹਨਾਂ ਕੋਲ ਗਏ ਹਾਂ ਮਤਲਬ ਜੀਓ ਦੀ ਬ੍ਰਾਂਚ ਦੇ ਵਿੱਚ, ਉਹਨਾਂ ਕੋਲ ਮਤਲਬ ਲੈ ਕੇ ਉਹਨਾਂ ਦਾ ਮਤਲਬ WiFi ਦਾ ਪਾਸਵਰਡ, ਉਹ ਤੋਂ ਬਾਅਦ ਉੱਥੇ ਜਾ ਕੇ ਵਲੋਗ ਮਤਲਬ ਪੂਰਾ ਪਾਇਆ, ਕਿਉਂਕਿ ਉਹਨਾਂ ਦੇ ਰੇਂਜ ਬਹੁਤ ਜ਼ਿਆਦਾ ਆਉਣ ਡਈ ਸੀ। ਤੇ ਬਾਕੀ ਮਿੱਤਰੋ ਭਰਾ ਮੇਰੇ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਸੋ ਭਰਾ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ ਲਾਈਕ ਐਂਡ Share ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਹਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ।